ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਦੇ ਬੱਸ ਅੱਡੇ ਤੇ ਨੌਜਵਾਨ ਨੇ ਦਿਖਾਈ ਬਹਾਦਰੀ ਅਤੇ ਫਿਲਮੀ ਅੰਦਾਜ਼ ਦੇ ਵਿੱਚ ਫੜਿਆ ਲੁਟੇਰਾ। ਲੜਕੀ ਕੋਲੋਂ ਮੋਬਾਈਲ ਖੋਹ ਕੇ ਮੋਟਰਸਾਈਕਲ ਤੇ ਭੱਜਦੇ ਦੋ ਲੁਟੇਰਿਆਂ ਨੂੰ ਸਕੂਟਰੀ ਮਾਰ ਕੇ ਇੱਕ ਨੂੰ ਤਾਂ ਕਾਬੂ ਕਰ ਲਿਆ ਗਿਆ ਅਤੇ ਦੂਸਰੇ ਦੀਆਂ ਬਾਹਾਂ ਬੰਨ੍ਹ ਕੇ ਕੀਤਾ ਪੁਲਿਸ ਦੇ ਹਵਾਲੇ। ਆਓ ਵਿਸ਼ੇਸ਼ ਰਿਪੋਰਟ ਦੇ ਵਿੱਚ ਜਾਣ ਲੈਂਦੇ ਹਾਂ ਇਹ ਫਿਲਮੀ ਅੰਦਾਜ਼ ਦੇ ਨਾਲ ਕਿਸ ਤਰੀਕੇ ਦੇ ਨਾਲ ਇਸ ਨੌਜਵਾਨ ਨੇ ਇਹ ਦੋ ਲੁਟੇਰਿਆਂ ਨੂੰ ਕਾਬੂ ਕੀਤਾ ਗਿਆ।
ਲਵਪ੍ਰੀਤ ਸਿੰਘ ਭਾਈ।
ਕਿਹੜਾ ਪਿੰਡ?
ਆਪਣਾ ਵੀਰ ਜੀ ਸੰਤੂ ਨੰਗਲ ਜੀ, ਚੇਤਨਪੁਰੇ ਕੋਲ। ਭਾਜੀ, ਮੈਂ ਇਧਰੋਂ ਬਾਜ਼ਾਰ ਵਾਲੀ ਸਾਈਡ ਤੋਂ ਆਉਣ ਡਿਆ ਹਾਂ, ਉਹ ਬਾਹਰੋਂ ਮੇਨ ਰੋਡ ਵਾਲੀ ਸਾਈਡ ਤੋਂ ਆਏ ਤੇ ਉਹ ਕੁੜੀ ਕੋ ਫੋਨ ਨੂੰ ਝਰਾੜ ਮਾਰ ਕੇ ਭੱਜਣ ਲੱਗੇ। ਮੈਂ ਇੱਥੇ ਗਾੜੀ ਬੱਸ ਸਟੈਂਡ ਦੇ ਸਾਹਮਣੇ ਐਕਟਿਵਾ ਮਾਰ ਕੇ ਤੇ ਸੁੱਟੇ ਆ, ਫਿਰ ਇੱਥੇ ਸਾਰਿਆਂ ਨੇ ਫੜ ਲਏ ਆ।
ਕਿੰਨੇ ਜਣੇ ਸੀ?
ਦੋ ਜਣੇ ਭਾਜੀ, ਇੱਕ ਭੱਜ ਗਿਆ ਵਾ, ਪਲਸਰ ਮੋਟਰਸਾਈਕਲ ਤੇ ਸੀ, ਇੱਕ ਭੱਜ ਗਿਆ ਤੇ ਇੱਕ ਫੜ ਕੇ ਲੈ ਗਏ ਪੁਲਿਸ। ਹਾਂਜੀ, ਉਹ ਪੁਲਿਸ ਵਾਲੇ ਫੜ ਕੇ ਲੈ ਗਏ ਜੀ।
ਤੇ ਉਹ ਫੋਨ ਤੁਸੀਂ ਲਾ ਲਿਆ ਕਬਜ਼ੇ 'ਚ?
ਹਾਂਜੀ, ਫੋਨ ਕੁੜੀ ਨੂੰ ਦੇਤਾ ਜੀ ਲੈ ਕੇ।
ਕਿੰਨਾ ਕੁ ਤੁਸੀਂ ਮਗਰ ਭੱਜਣਾ, ਉਹਨਾਂ ਦੇ ਮਗਰ ਲੱਗੇ ਸੀ?
ਨਹੀਂ, ਮਗਰ ਨਹੀਂ ਜੀ ਲੱਗੇ, ਇੱਥੇ ਭੱਜਣ ਲੱਗੇ ਸੀ। ਮੈਂ ਗਾੜੀ, ਹਾਂਜੀ, ਗਾੜੀ ਐਕਟਿਵਾ ਕਰਕੇ ਤੇ ਫਿਰ ਉਹਨਾਂ ਨੂੰ ਸੁੱਟ ਲਿਆ, ਫਿਰ ਇੱਥੇ ਸਾਰਿਆਂ ਨੇ ਫੜ ਲਿਆ।
ਇੱਕ ਭੱਜ ਗਿਆ?
ਹਾਂਜੀ, ਇੱਕ ਬੰਦਾ ਭੱਜ ਗਿਆ ਤੇ ਇੱਕ ਪੁਲਿਸ ਲੈ ਗਈ ਫੜ ਕੇ।
ਹਾਂਜੀ, ਇੱਕ ਨਾ ਸ਼ੱਕੀ ਵਿਅਕਤੀ ਲਿਆਂਦਾ, ਕੋਈ ਉੱਥੇ ਤੁਰਿਆ ਫਿਰਦਾ ਸੀਗਾ ਬੱਸ ਅੱਡੇ ਦੇ ਲਾਗੇ, ਲੋਕਾਂ ਨੇ ਦੱਸਿਆ, ਉਹਨੂੰ ਲਿਆਂਦਾ ਵਾ। ਜੇ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ, ਜਾਂਚ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ, ਜੋ ਵੀ ਸਾਹਮਣੇ ਆਏਗੀ, ਤੱਥ ਸਾਹਮਣੇ ਆਉਣਗੇ।
ਕੀ ਸ਼ਨਾਖਤ ਕੀ ਹੋਈ ਹੈ?
ਸ਼ਨਾਖਤ ਤੇ ਗੋਰੇ ਨੰਗਲ ਦਾ ਇੱਕ ਮੁੰਡਾ ਜੇ, ਤੇ ਉਹਦੇ ਬਾਰੇ ਪੁੱਛ ਪੜਤਾਲ ਜੇ ਕਰ ਰਹੇ ਹਾਂ, ਜੇ ਲਿਆਂਦਾ ਹੀ ਹੈ। ਹਾਂ, ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਜੋ
ਦੱਸਦੇ ਕਿ ਇਹਦੇ ਨਾਲ ਵੀ ਇੱਕ ਹੈਗਾ ਸੀ।
ਉਹ ਨਹੀਂ ਸਾਨੂੰ ਮਿਲਿਆ, ਨਾਲ ਬਾਰੇ ਨਹੀਂ ਅਜੇ ਕੋਈ ਜਾਣਕਾਰੀ ਨਹੀਂ ਮਿਲੀ।
ਚਲੋ ਠੀਕ।